ਕੀ ਬੰਦਾ ਕਰੇ, ਸੋਚਿਆ ਕੋ ਹੋਰ ਹੀ, ਪਰਮਾਤਮਾ ਹੋਰ ਹੀ ਕੋਈ ਖੇਡਾਂ ਰਚਾਈ ਜਾਂਦਾ ਵਾ। ਹੈ ਕੀ ਬੰਦਾ ਕਰੇ, ਮੇਰਾ ਤਾਂ ਜੀ ਕਰਨ ਡਿਆ ਨਾ ਕੋ ਖਾ ਕੇ ਤੇ ਮਰ ਜਾ, ਆ ਦੁਨੀਆ ਛੱਡ ਹੀ ਜਾਵਾਂ। ਜਿੰਨੀ ਬਹੁਤ ਜ਼ਿਆਦੀ ਹੋਣ ਡਈ ਆ। ਹੈ ਜਿੱਥੇ ਕੋ ਕਰੀਦਾ ਵਾ ਕੋਹ ਨਾ ਕੋਹ, ਕੋਹ ਨਾ ਕੋਹ, ਕੋਹ ਨਾ ਕੋਹ ਹੋਈ ਜਾਂਦਾ, ਬੰਦਾ ਕਰੇ ਕੀ?
ਹਾਏ ਹਾਏ,
ਕੋਈ ਜ਼ਿੰਦਗੀ ਦਾ ਸਵਾਦ ਨਹੀਂ ਰਹਿ ਗਿਆ।
ਮੇਰੀ ਤੇ ਉਂਤਰੀ ਜ਼ਿੰਦਗੀ ਨਰਕ ਬਣ ਗਈ ਆ।
ਲੈ ਇੱਕ ਆਹ ਆਉਂਦੀ ਬੁੜਬੁੜ ਕਰਦੀ।
ਕੁੜੀ ਨੇ ਤੇ ਮੈਨੂੰ ਜੀਣ ਜੋਗੀ ਨਹੀਂ ਛੱਡਿਆ।
ਉਹ ਕੀ ਹੋ ਗਿਆ ਹੁਣ?
ਕੀ ਕਰਾਂ ਮੈਂ? ਹੋਣਾ ਕੀ ਆ, ਆ ਜਿਹੜੀ ਤੁਹਾਡੀ ਧੀ ਆ ਪੁਆੜੇ ਪਾਉਣੀ, ਮੈਂ ਤਾਂ ਉਹਦੇ ਵੱਲ ਗਈ ਸੀ, ਮੈਂ ਕਿਹਾ ਚੱਲ ਮੂੰਹ ਸੁੱਟ ਕੇ ਪਈ ਆ, ਕਿਤੇ ਹੌਸਲਾ ਹੌਸਲਾ ਦੇ ਕੇ ਆਉਣੀ ਆ।
ਆਹੋ
ਉਲਟਾ ਮੇਰੇ ਸਿਰ ਦੇ ਵਾਲਾਂ ਨੂੰ ਪੈ ਗਈ। ਮੈਨੂੰ ਆਂਦੀ ਤੇਰੇ ਵਰਗੀ ਤੇ ਮਾਂ ਹੋਵੇ ਨਾ ਕਿਸੇ ਦੀ ਜਿੱਦਾਂ ਦੀ ਤੂੰ ਆ। ਮੇਰੀ ਇੰਨੀ ਬੇਇੱਜ਼ਤੀ ਕੀਤੀ, ਇੰਨੀ ਬੇਇੱਜ਼ਤੀ ਕੀਤੀ, ਮੈਨੂੰ ਗੱਲ ਕਰਨ ਜੋਗੀ ਨਹੀਂ ਛੱਡਿਆ ਇਹਨੇ।
ਤੇ ਚੱਲ ਜੇ ਉਹ ਮਾੜਾ ਮੋਟਾ ਕਰ ਦਿੰਦੀ ਵਾਧਾ, ਤੂੰ ਜ਼ਬਾਨ ਆਪਣੀ ਅੰਦਰ ਰੱਖਿਆ ਕਰ। ਹੈ ਗਲੇਡੂ ਸੁੱਟਦੀ ਤੂੰ ਭੱਜੀ ਆਈ ਆ ਤਾਂ ਨੂੰ।
ਮੈਂ ਜ਼ਬਾਨ ਕੇ ਅੰਦਰ ਰੱਖਾਂ ਤੇ ਤੁਸੀਂ ਇੱਦਾਂ ਕਰਨ ਡਏ ਜੇ।
ਉਹ ਮੈਂ ਕੀ ਕਰਨਾ, ਮੈਂ ਤਾਂ ਅੱਗੇ ਮਰਨ ਨੂੰ ਥਾਂ ਲੱਭਣ ਡਿਆ ਵਾਂ।
ਮਰਨਾ ਹੀ ਆ, ਚਲੋ ਫਿਰ ਚਲੋ, ਆ ਦੱਸੋ ਮੈਨੂੰ ਕਿੱਥੇ ਛਾਲ ਮਾਰਨੀ, ਚਲੋ ਮਰੀਏ, ਚਲੋ ਇਕੱਠੇ ਮਰ ਜੰਨੇ ਆ।
ਕਿਤੇ ਛਾਲ ਮਾਰਨੀ ਬਹਿ ਕੇ ਸਵਾਦ ਦੀ ਗੱਲ ਕਰਦੀ ਹੁੰਦੀ ਆ। ਝਾਟਾ ਚਿੱਟਾ ਹੋ ਗਿਆ ਪਰ ਤੈਨੂੰ ਅਕਲ ਨਾ ਆਈ।
ਅਕਲ ਨਹੀਂ ਆਈ ਮੈਨੂੰ, ਅਕਲ ਕਿੱਥੋਂ ਆਉਣੀ ਆ? ਮੇਰੇ ਤੇ ਨਿਆਣਾ ਵੀ ਅਕਲ ਜੋਗੀ ਨਹੀਂ ਛੱਡਿਆ। ਮੇਰਾ ਤੇ ਬੇੜਾ ਗਰਕ ਕਰਕੇ ਸੁੱਟਤਾ ਤੁਹਾਡੇ ਨਿਆਣਿਆਂ ਨੇ। ਅੰਤਰੀ ਕਲਸ਼ਣੀ ਜੰਪੀ ਸਾਡੇ ਘਰ।
ਮੇਰੀ ਗੱਲ ਸੁਣ ਲਾ, ਕਲਸ਼ਣੀ ਕੁਛ ਨਹੀਂ ਉਹਨੇ, ਕਲਸ਼ਣੀ ਹੀ ਤੂੰ, ਠੀਕ ਆ? ਸਭ ਕੁਝ ਚੰਗਾ ਭਲਾ ਸੀ, ਤੇਰੀਆਂ ਬੇੜੀਆਂ 'ਚ ਵੱਟੇ ਪਏ। ਮੈਂ ਉੱਥੇ ਘਲਾਉਣਾ, ਉੱਥੇ ਘਲਾਉਣਾ, ਸਾਰੀ ਕੀਤੀ ਕਤਰੀ ਪੈ ਗਈ ਨੀ ਖੂਹ ਦੇ ਵਿੱਚ।
ਪਿਓ ਧੀ ਨਾ ਮੈਨੂੰ ਹੀ ਕਲਸ਼ਣੀ ਕਿਉਂ ਤੁਸੀਂ?
ਤੂੰ ਹੈ ਹੀ ਕਲਸ਼ਣੀ ਆ ਤੇ ਕੰਮ ਹੀ ਤੇਰੇ ਕਲਸ਼ਣੀਆਂ ਵਾਲੇ ਆ।
ਹਾਏ ਵੇ ਮੇਰੇ ਰੱਬਾ, ਹਾਏ ਹਾਏ, ਮੈਨੂੰ ਕੁਛ ਨਹੀਂ ਕਹਿੰਦੇ ਆ, ਮੈਂ ਕਿਹੜੇ ਖੂਹ 'ਚ ਪੈ ਕੇ ਮਰ ਜਾ, ਮੈਨੂੰ ਹੀ ਮਾਰੀ ਕਹਿੰਦੇ।
ਅੱਗੇ ਦੂਜੇ ਪਿੰਡ ਆਏ ਆ ਤੇ ਜਲੂਸ ਕੱਢਣ ਦੀ ਤਾਂ
ਨਹੀਂ ਉੱਠਣਾ ਮੈਂ, ਏਦਾਂ ਹੀ ਮਰਨਾ ਮੈਂ, ਏਦਾਂ ਹੀ ਮਰਨਾ ਮੈਂ।
ਆ ਮਰ ਜਾ ਫਿਰ, ਉਹੀ ਗੱਲ ਕਰ ਲਾ।
ਕਰ ਲਓ ਜੋ ਕਰਨਾ ਤੁਸੀਂ। ਸਾਰੇ ਸਿਆਪੇ ਤੇ ਮੇਰੇ ਆ ਘਰ ਵਿੱਚ, ਕੁੜੀ ਆ ਤੇ ਕੁੜੀ ਕਹਿੰਦੀ ਪਈ ਮਰ ਜੇ।
ਨਾ ਜਲੂਸ, ਨਾ ਜਲੂਸ ਕੱਢ। ਅੱਧਾ ਪਿੰਡ ਕੋਠੇ ਤੇ ਖਲੋ ਗਿਆ ਵਾ, ਪਤਾ ਨੀ ਕੀ ਹੋ ਗਿਆ ਇਹਨਾਂ ਦੇ ਘਰ।
ਖਲੋ ਦੇ ਤੇ ਖਲੋ ਜਾ ਫਿਰ, ਕੱਢੋ ਫੋਨ, ਮੈਂ ਫੋਨ ਕਰਾਂ ਕਿਤੇ, ਇਹਨੂੰ ਵਿਆਹਾਂ, ਇਹਨੂੰ ਕੱਢਾਂ ਘਰੋਂ ਬਾਹਰ ਮੈਂ ਆਪਣੇ।
ਇਸ ਤਰ੍ਹਾਂ ਕੀਤਾ ਨੀ ਕੰਮ ਹੋਣਾ। ਤਾਂ ਉੱਠ, ਤਾਂ ਉੱਠ। ਕੋ ਨਾ ਸਿਆਣੀ ਬਣਿਆ ਕਰ। ਆ ਧੌਲਾ ਝਾਟਾ ਤੇਰਾ ਹੋ ਗਿਆ, ਤੇਰਾ ਰਿਹਾ ਉਹ ਕੰਮ ਫੇਰ ਖਲਾਰਾ ਪਾਉਂਦਾ ਈ।
ਚੁੱਪ ਕਰਕੇ ਫੋਨ ਫੜਾਓ ਮੈਨੂੰ, ਮੈਂ ਆਪਣੀ ਭੈਣ ਨੂੰ ਫੋਨ ਕਰਨੀ ਆ।
ਫੜਾ ਉਹ ਜਾ ਜਾ ਕੰਮ ਕਰ, ਫੋਨ ਫੜਾ ਇੱਥੇ।
ਫੜਾਓ ਤਾਂ ਸਹੀ ਫੋਨ, ਮੈਂ ਕਰਦੀ ਆ ਨਾ, ਵੇਖਿਓ ਸਹੀ, ਇਹਦਾ ਇਹੋ ਜਿਹਾ ਇੰਤਜ਼ਾਮ ਕਰੂੰਗੀ ਨਾ, ਇਹ ਵੀ ਯਾਦ ਰੱਖੂਗੀ ਕਿਤੇ।
ਉਹ ਮੇਰੀ ਗੱਲ ਸੁਣ ਲਾ, ਤੱਤੇ ਘਰ ਨਾ ਕੰਮ ਕਰ ਇਹੋ ਜਿਹਾ, ਨਾ ਕਰ, ਨਾ ਕਰ, ਕੋਈ ਗੱਲ ਨੀ, ਹੌਸਲਾ ਕਰ, ਸਾਰੇ ਕੰਮ ਹੋਏ ਨੇ ਆ।
ਕੋਈ ਗੱਲ ਨਹੀਂ, ਕੀਤੇ ਹੀ ਹੋਣਾ ਵਾ, ਕਿਸੇ ਨੂੰ ਕਵਾਂਗੇ ਫੋਨ ਕਰਕੇ ਫੇਰ ਗੱਲ ਹੋਣੀ ਆ। ਉਹਦੇ ਹੱਥ 'ਚ ਬਥੇਰੇ ਰਿਸ਼ਤੇ ਮੇਰੀ ਭੈਣ ਦੇ, ਵੇਖਿਓ ਸਹੀ, ਕੋਈ ਨਾ ਕੋਈ ਕੱਢ ਮਾਰਨਾ ਉਹਨੇ।
ਉਦੋਂ ਦਾ ਤਾਂ ਉਹਨੇ ਕਰਾਇਆ ਨਹੀਂ ਹੈ, ਵੱਡੀ ਭੈਣ ਲਈ ਫਿਰਦੀ ਤੂੰ ਆਪਣੀ
ਜਦੋਂ ਉਹ ਕਰਾਉਂਦੀ ਸੀ ਨਾ, ਉਦੋਂ ਤੁਹਾਡੀ ਧੀ ਨਹੀਂ ਸੀ ਮੰਨਦੀ, ਐਡਾ ਲੰਮਾ ਨੱਕ ਵਾ ਉਹਦਾ।
ਨਹੀਂ ਮੰਨਦੀ ਇੱਥੇ।
ਆਹੋ ਕਰਨੀ ਆ ਕਿ ਕਰਨਾ ਨੀਗਾ?
ਉਹ ਜਾ ਜਾ ਕਰ ਲਾ, ਮੰਨਣੀ ਤੂੰ ਕਿਸੇ ਦੀ ਹੈ ਨਹੀਂਗੀ। ਮੈਂ ਵੀ ਨਾ ਕਰ ਕਿਸੇ ਨੂੰ ਫੋਨ,
ਤੁਸੀਂ ਚੁੱਪ ਕਰ ਜਾਓ, ਮੈਨੂੰ ਕਰ ਲੈਣ ਦੋ ਫੋਨ।
ਜਾਂ ਪੈ ਢੱਠੇ ਖੂਹ 'ਚ ਫਿਰ। ਮੰਨਣੀ ਤੇ ਕਿਸੇ ਦੀ ਹੁੰਦੀ ਨਹੀਂ। ਅੱਗੇ ਸਾਰੇ ਘਰ ਦਾ ਬੇੜਾ ਗਰਕ ਤੂੰ ਕੀਤਾ, ਤੈਨੂੰ ਮੈਂ ਦੱਸਾਂ ਗੱਲ।
ਜੇ ਮੈਂ ਕੀਤਾ ਵਾ ਨਾ ਤਾਂ ਤੁਸੀਂ ਮੇਰੇ ਲਾਗੇ ਖੜੇ ਕਰਦੇ ਜੇ, ਜਾਓ।
ਅਰੇ ਚਪੇੜ ਮਾਰੋ ਬੂਥੇ ਤੇ।
ਚੱਲ ਭੈਣ ਨੂੰ ਫੋਨ ਲਾਉਣੀ ਆ, ਆਪੇ ਕੋਈ ਨਾ ਕੋਈ ਰਾਹ ਦੱਸ ਦੇਣਾ ਇਹਨੇ।
ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਕੀ ਹਾਲ ਆ ਭੈਣ?
ਵਧੀਆ ਭੈਣ, ਅਸੀਂ ਵੀ ਬਸ ਡਏ ਈ ਤਿਆਰੀਆਂ ਕਰਨ, ਬੈਗ ਬੂਗ ਪੈਕ ਕਰਨ ਡਈ ਸੀ ਇੱਥੇ ਆਉਣ ਨੂੰ।
ਨੀ ਬੈਗਾਂ ਚੋਂ ਕੱਪੜੇ ਕੱਢ ਲੋ, ਇੱਥੇ ਤੇ ਬੇੜਾ ਗਰਕ ਹੋ ਗਿਆ, ਪੈ ਗਿਆ ਪਵਾੜਾ, ਹੋ ਗਿਆ ਕਿ ਥੇ ਅੰਤਰੇ ਦਾ।
ਹਾਏ ਹਾਏ, ਨੀ ਸੁੱਖੀ ਸਾਂਦੀ, ਇਹ ਕੀ ਕਹਿਣ ਡਈ ਆ?
ਨੀ ਕੀ ਕਵਾਂ ਹੋਰ ਮੈਂ, ਪਾਨੀ ਮਾਰਤੀ ਕਿ ਅੰਤਰੇ ਨੇ, ਥੇ ਹੋ ਗਿਆ ਈ ਕਿਸੇ ਦਾ।
ਹਾਏ ਮੈਂ ਮਰ ਜਾ, ਸੱਚੀ ਭੈਣ?
ਆਹੋ, ਤੇ ਤੈਨੂੰ ਕੀ ਦੱਸਾਂ, ਤਾਂ ਹੀ ਤੇ ਤੈਨੂੰ ਮੈਂ ਫੋਨ ਕਰਨ ਡਈ ਆ।
ਨਹੀਂ ਤੂੰ ਰੋਣ ਕਿਉਂ ਡਈ, ਰੋ ਤੇ ਨਾ।
ਤੇ ਕੀ ਕਰਾਂ ਫਿਰ ਮੈਂ, ਕਿਸੇ ਦਾ ਬੇੜਾ ਗਰਕ ਇਹੋ ਜਿਹਾ ਹੋਇਆ ਈ ਓ ਵੀ ਮੁੰਡੇ ਨੇ ਜਵਾਬ ਦੇਤਾ ਈ ਓ। ਹੁਣ ਤੁਸੀਂ ਤਿਆਰੀਆਂ ਨਾ ਹੀ ਕਰੋ ਤੇ ਚੰਗੀ ਗੱਲ ਵਾ, ਚੁੱਪ ਕਰਕੇ ਤੇ ਹੋਰ ਵੀ ਦੱਸ ਦੇ ਸਾਰਿਆਂ ਨੂੰ ਵੀ ਨਾ ਆਇਓ ਇੱਥੇ।
ਹਾਏ ਹਾਏ, ਤੇਰਾ ਤੇ ਜੀਜਾ ਬੜੇ ਚਾਵਾਂ ਨਾਲ ਤਿਆਰੀ ਕਰਨ ਡਿਆ ਸੀ, ਇਹ ਤੇ ਬੜਾ ਮਾੜਾ ਹੋਇਆ।
ਹਾਏ ਕੀ ਕਰਾਂ ਫਿਰ ਮੈਂ ਭੈਣ, ਜੀਜੇ ਨੂੰ ਸਮਝਾ ਲਾ ਕਿਸੇ ਤਰੀਕੇ ਨਾਲ।
ਅਸੀਂ ਕਿੱਥੇ ਮੂੰਹ ਵਿਖਾਵਾਂਗੇ?
ਮੇਰੀ ਗੱਲ ਸੁਣ, ਮੈਂ ਤੈਨੂੰ ਫੋਨ ਕੀਤਾ ਵਾ ਕਿ ਆਪਣੇ ਪਿੰਡ 'ਚ ਕੋਈ ਮੁੰਡਾ ਲੱਭ, ਤੂੰ ਆਂਦੀ ਹੁੰਨੀ ਆ ਨਾ ਸਾਡੇ ਪਿੰਡ 'ਚ ਮੁੰਡੇ ਹੈਗੇ ਆ, ਤੇ ਨਵ ਦਾ ਰਿਸ਼ਤਾ ਕਰਨਾ ਹੁਣ ਦੱਸੀ, ਤੇ ਹੁਣ ਰਿਸ਼ਤੇ ਦੀ ਲੋੜ ਈ ਓ।
ਮੇਰੀ ਗੱਲ ਸੁਣ ਭੈਣ, ਇੱਕ ਦੋ ਦਿਨ ਚ ਏਦਾਂ ਮੁੰਡਾ ਕਿੱਥੋਂ ਲੈ ਆਵਾਂ ਮੈਂ? ਹੈਂ, ਤੂੰ ਆਪ ਸਿਆਣੀ ਆ।
ਏਦਾਂ ਨਾ ਕਹਿ ਮੇਰੀ ਭੈਣ, ਹੈਂ, ਹੁਣ ਸਾਡੀ ਲਾਜ ਪੱਤ ਰਹਿ ਜੇ, ਇਹ ਸੋਚ ਤੇ ਤੂੰ ਨਾ ਰਿਸ਼ਤਾ ਕਰਾ ਮੇਰੀ ਭੈਣ ਹੁਣ।
ਮੇਰੀ ਗੱਲ ਸੁਣ, ਚਲੋ ਉਹ ਤੇ ਤੇਰੀ ਗੱਲ ਠੀਕ ਵਾ, ਪਰ ਇੱਕ ਦਿਨ ਚ ਤੇ ਨਹੀਂ ਹੋਣਾ। ਪਰ ਓਦਾਂ ਇੱਕ ਗੱਲ ਦੱਸਾਂ, ਇੱਕ ਮੁੰਡਾ ਸਾਡੇ ਗੁਆਂਢੀਆਂ ਚ ਹੈਗਾ ਵਾ।
ਹੈਗਾ ਵਾ ਤੇ ਦੱਸ ਛੇਤੀ।
ਪਰ ਨਾ ਉਹ ਨਸ਼ਾ ਪੱਤਾ ਦਿਨ ਰਾਤ ਕਰਦਾ ਈ ਓ।
ਚੱਲ ਕੋਈ ਗੱਲ ਨੀ, ਗੋਲੀ ਵੱਜੇ ਨਸ਼ੇ ਪੱਤੇ ਨੂੰ, ਕੋਈ ਨੀ ਆਪੇ ਸੁਧਰ ਜੂਗਾ ਬਾਅਦ ਚ ਵਿਆਹ ਤੋਂ। ਤੂੰ ਚੁੱਪ ਕਰਕੇ ਤੇ ਕਰਾ ਦੇ ਇਸੇ ਸਾਏ ਤੇ ਹੀ, ਜਿਹੜੇ ਸਾਏ ਤੇ ਹੁਣ ਹੀਗਾ।
ਮੇਰੀ ਗੱਲ ਸੁਣ, ਪੈਲੀ ਤੇ ਉਹਨੂੰ 2 ਕਿੱਲੇ ਆਉਂਦੀ ਆ, ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਉਹਨੇ ਉਹ 2 ਕਿੱਲੇ 2 ਮਹੀਨਿਆਂ ਚ ਵੇਚ ਕੇ ਖਾ ਜਾਣੀ ਆ।
ਡੈਡੀ, ਡੈਡੀ, ਮੇਰੀ ਗੱਲ ਤੇ ਸੁਣੋ। ਕਿੱਥੇ ਚੱਲੇ? ਗੱਲ ਸੁਣ ਲਓ। ਇਹਨਾਂ ਨੂੰ ਕੀ ਹੋ ਗਿਆ ਵਾ? ਬੜੀ ਹਫੜਾ ਤਫੜੀ ਚ ਆਏ ਆ ਕੋਠੇ ਤੋਂ। ਮੈਂ ਪੁੱਛਣੀ ਆ ਭਲਾ।
ਚੱਲ ਹੁਣ ਸਾਡੀ ਵੀ ਇੱਜ਼ਤ ਦਾ ਸਵਾਲ ਵਾ, ਜੇ ਆਪਾਂ ਨਾ ਹੁਣ ਕੀਤਾ ਨਾ ਤੇ ਸਾਡੀ ਬੇਇੱਜ਼ਤੀ ਬੜੀ ਵਾ ਇਸ ਗੱਲ ਵਿੱਚ। ਤੇ ਤੂੰ ਮੇਰੀ ਭੈਣ ਕੋਈ ਚੱਕਰ ਚਲਾ।
ਮੇਰੀ ਗੱਲ ਸੁਣ, ਨਵ ਕੋਲ ਇੱਥੋਂ ਰਿਹਾ ਨਹੀਂ ਜਾਣਾ। ਨਵ ਹੋਰ ਹਿਸਾਬ ਦੀ, ਉਹ ਮੁੰਡਾ ਬੜਾ ਹੀ ਵਿਗੜਿਆ ਵਾ।
ਕੀ ਪਤਾ ਨਵ ਦੇ ਕਰਕੇ ਸੁਧਰ ਹੀ ਜਾਵੇ ਭੈਣ, ਮੈਂ ਤੇ ਕਹਿੰਨੀ ਆ ਕਰ ਲਾ ਗੱਲ।
ਚੱਲ ਠੀਕ ਆ, ਮੈਂ ਤੇਰੇ ਜੀਜੇ ਨਾਲ ਗੱਲ ਕਰਕੇ ਵੇਖਦੀ ਆਂ। ਜੇ ਕੋਈ ਗੱਲ ਹੋਏਗੀ, ਤੁਰੇਗੀ ਤੇ ਤੈਨੂੰ ਮੈਂ ਦੱਸ ਦਾਂਗੀ, ਪਰ ਹੋਇਆ ਬੜਾ ਮਾੜਾ ਵਾ।
ਚੱਲ ਛੇਤੀ ਦੱਸੀ ਮੈਨੂੰ, ਹੁਣ ਸਲਾਹਾਂ ਨਾ ਕਰਦੀ ਰਹੀਂ।
ਚੰਗਾ, ਮੇਰਾ ਤੇ ਮਨ ਹੀ ਭਰ ਗਿਆ ਭੈਣੇ, ਮੇਰੇ ਕੋਲ ਗੱਲ ਨਹੀਂ ਹੋਈ। ਚੰਗਾ ਭੈਣ, ਲਾਵਾਂਗੀ ਤੈਨੂੰ ਫੇਰ ਫੋਨ।
ਚੰਗਾ ਚੰਗਾ, ਮੈਂ ਕਿਹੜੀ ਸੌਖੀ ਆ।
ਹਾਂ, ਠੀਕ ਆ।
ਚੰਗਾ।
ਚੱਲ ਅਮਲੀ ਆ ਤੇ ਫਿਰ ਕੀ ਆ, ਵਿਆਹੀ ਤੇ ਜਾਊਗੀ ਨਾ, ਸਾਡਾ ਜਲੂਸ ਤਾਂ ਨਾ ਨਿਕਲੂਗਾ। ਇਹ ਤਾਂ ਨਾ ਹੋਊਗਾ ਵੀ ਜੰਜ ਆਉਣੀ ਸੀ ਤੇ ਆਈ ਕਿਉਂ ਨਹੀਂ। ਚੱਲ ਕੋਈ ਨਹੀਂ, ਜੰਜ ਤੇ ਆਊਗੀ ਨਾ।
ਪਤਾ ਨੀ ਕਿੱਥੇ ਹੋਏ ਸੀ ਆ ਡੈਡੀ। ਮੰਮੀ, ਮੇਰੀ ਗੱਲ ਸੁਣੋ।
ਹਾਂ।
ਡੈਡੀ ਕਿੱਥੇ ਗਏ ਆ? ਉਹ ਬੜੇ
ਮੈਨੂੰ ਕੀ ਪਤਾ ਕਿੱਥੇ ਗਿਆ ਤੇਰਾ ਪਿਓ ਤੇ ਕਿੱਥੇ ਨਹੀਂ ਗਿਆ, ਮੈਨੂੰ ਦੱਸ ਕੇ ਗਿਆ ਵਾ?
ਹਾਏ, ਕਿੰਨੀ ਦੇਰ ਹੋ ਗਈ, ਉਹਨਾਂ ਨੇ ਤੇ ਮੂੰਹ ਹੀ ਬੜਾ ਹੋਰ ਤਰ੍ਹਾਂ ਬਣਾਇਆ ਸੀ। ਕੁਛ ਕਰ ਨਾ ਲੈਣ ਡੈਡੀ।
ਨੀ ਚੁੱਪ ਕਰ, ਕੁਛ ਨਹੀਂ ਕਰਨ ਲੱਗਾ, ਕੁਛ ਨਹੀਂ ਕਰਨਾ ਇਹਨਾਂ ਨੇ। ਆਪੇ ਹੱਥ ਚੱਕ ਕੇ ਬਹਿ ਰਹਿੰਦੇ ਪਿਓ ਪੁੱਤ ਦੋਵੇਂ। ਮੈਨੂੰ ਕਰਨਾ ਪੈਣਾ ਸਭ ਕੁਛ। ਜੇ ਮੈਂ ਨਾ ਨਾ ਹੋਵਾਂ ਤੇ ਇੱਕ ਦਿਨ 'ਚ ਤੁਹਾਡਾ ਘਰ ਮੁੱਦਾ ਹੋ ਜੇ, ਗੱਲਾਂ ਮਾਰਦੀ ਫਿਰਦੀ ਆ।
ਤੇ ਇਹਦਾ ਮਤਲਬ ਤੁਸੀਂ ਕੁਛ ਕਿਹਾ ਹੋਣਾ ਉਹਨਾਂ ਨੂੰ।
ਆਹੋ, ਮੈਂ ਹੀ ਕਹਿੰਦੀ ਸਾਰੇ ਟੱਬਰ ਨੂੰ ਕਿ ਮੈਂ ਹੀ ਦੰਦੀਆਂ ਵੱਢਣ ਡਈ ਤੁਹਾਨੂੰ ਸਾਰਿਆਂ ਨੂੰ।
ਤੇ ਤੁਸੀਂ ਵੀ ਤੇ ਹੁਣ ਕੋਠੇ ਤੇ ਆਏ, ਉਹ ਵੀ ਕੋਠੇ ਤੋਂ ਉੱਤਰ ਕੇ ਸਿੱਧਾ ਬਾਹਰ ਚਲ ਗਏ ਆ।
ਨਹੀਂ, ਮੈਨੂੰ ਨੀ ਪਤਾ, ਜਾ ਮਗਰ ਜਾ ਕੇ ਪੁੱਛ ਲੈ।
ਮੈਨੂੰ ਤਾਂ ਡਰ ਹੀ ਲੱਗਣ ਡਿਆ ਵੀ ਕੁਛ ਕਰ ਲੈਣਗੇ।
ਜਾ ਆਪਣੀ ਜ਼ਬਾਨ ਕਿਤੇ ਚੱਜ ਦੀ ਬੋਲ ਚੰਗਾ, ਜਾ ਕੰਮ ਕੁਮ ਕਰ ਲੈ ਕੋਈ।
ਤੁਸੀਂ ਨੀ ਕੁਛ ਕਰਨਾ, ਮੈਂ ਜਸਪਿੰਦਰ ਨੂੰ ਕਹਿੰਨੀ ਆ।
ਜਾ ਕਹਿ ਕਹਿ ਜਸਪਿੰਦਰ ਨੂੰ, ਜਸਪਿੰਦਰ ਨੂੰ ਕਹਿਨੀ ਆ। ਕਿੱਧਰ ਨੂੰ ਚਲ ਗਏ ਹੋਣਗੇ? ਆਏ ਤੇ ਮੇਰੇ ਨਾਲ ਲੜ ਗਈ ਆ। ਚੱਲ ਕੋਈ ਨਹੀਂ, ਉੱਥੋਂ ਫਿਰ ਤੁਰ ਕੇ ਆਏ ਨਾ ਆਪੇ, ਵੇਖੀ ਜਾਊਗੀ ਫਿਰ।
ਡੈਡੀ, ਦੱਸੋ ਕੋਈ ਕੰਮ ਹੀ? ਮੰਮੀ ਕਹਿਣ ਡੇ ਸੀ ਤੁਸੀਂ ਵਾਜਾਂ ਡੇ ਮਾਰਨ।
ਉਹ ਕੰਮ ਹੀ ਥੋੜਾ।
ਦੱਸੋ।
ਆਪਾਂ ਜਾਣਾ ਸੀ ਜਰਾ ਪਟਵਾਰੀ ਨਾਲ ਸੀ ਥੋੜਾ ਕੰਮ।
ਅੱਛਾ।
ਤੇ ਚੱਲ ਹਾਂ ਮੇਰੇ ਨਾਲ ਚੱਲੀਏ।
ਪਟਵਾਰੀ ਕੋਲ ਟਾਈਮ ਕਿੰਨਾ ਕੁ ਲੱਗਣਾ?
ਉਹ ਯਾਰ ਜੇ ਮਿਲ ਪਿਆ ਫੇਰ ਤੇ ਜਾਂਦੇ ਆ ਜਾਣਾ ਵਾ, ਨਾ ਮਿਲਿਆ ਤਾਂ ਭਾਵੇਂ ਸਾਰੀ ਦਿਹਾੜੀ ਲੰਘ ਜੇ।
ਚਲੋ ਵੇਖ ਲਓ ਫਿਰ।
ਚਲ ਆ ਲਿਆ ਮੋਟਰਸਾਈਕਲ ਕੱਢ।
ਨਹੀਂ ਤਾਂ ਇਕੱਲੇ ਹੀ ਹੋਵੋ।
ਓਏ ਆ ਜਾ ਨਾਲ, ਕੋਈ ਕੰਮ ਇਦਾਂ ਦਾ ਵਾ ਨਾਲ ਤੈਨੂੰ ਖੜਨਾ ਹੀ ਪੈਣਾ ਵਾ।
ਚਲੋ ਆ ਗਿਆ ਮੈਂ, ਮਾੜੀ ਜਿਹੀ ਪਾਵਾਂ।
ਆਹੋ ਪਾਇਆ ਜਾ, ਤੇ ਹੁਣ ਬਦਲਣਾ ਡੱਬੀ ਕੱਪੜੇ, ਜੈਕਟ ਪਾ ਕੇ ਤੇ ਛੇਤੀ ਆ।
ਆ ਗਿਆ, ਆ ਗਿਆ।
ਲੰਮਾ ਕੰਮ ਨਾ ਬਾਰੀ, ਚੰਗੇ ਭਲੇ ਆ। ਉਹ ਨਿਕਲਣਾ ਜਾਏ ਮੁੜ ਕੇ ਆਂਦਾ ਸੀ ਆ ਜਾਓ।
ਵੇ ਕਿੱਦਾਂ ਸੁੱਤੇ ਆ। ਗੱਲ ਸੁਣੋ, ਤੁਸੀਂ ਇੱਥੇ ਸੁੱਤੇ ਹੋ ਤੇ ਉਧਰ ਡੈਡੀ ਨਹੀਂ ਪਤਾ ਕਿੱਥੇ ਚਲ ਗਏ ਆ।
ਕੀ ਹੋਇਆ? ਹਾਂ।
2 ਘੰਟੇ ਹੋ ਗਏ ਡੈਡੀ ਆਏ ਨਹੀਂ ਆ।
ਤੇ ਅੱਗੇ ਵੀ ਜਾਂਦੇ ਹੁੰਦੇ ਆ, ਜਾਣਗੇ।
ਜਾਂਦੇ ਨਹੀਂ ਹੁੰਦੇ, ਮੈਨੂੰ ਲੱਗਦਾ ਡੈਡੀ ਮੰਮੀ ਦੀ ਲੜਾਈ ਹੋਈ ਆ ਤੇ ਡੈਡੀ ਤੇ ਐ ਨੰਗੇ ਉਦਾਂ ਪਤਾ ਨਹੀਂ ਕੀ ਹੋਇਆ ਹੋਣਾ ਵਾ। ਉਹ ਵੀ ਕੋਠੇ ਤੋਂ ਉੱਤਰ ਕੇ ਆਏ, ਮੰਮੀ ਵੀ ਕੋਠੇ ਤੇ ਉੱਤਰ ਕੇ ਆਈ।
ਹਾਂ,
ਮੈਂ ਤਾਂ ਤੁਹਾਨੂੰ ਦੱਸਿਆ ਨਹੀਂ ਵੀ ਚੱਲ ਆ ਜਾਣਗੇ ਹੁਣੇ, ਤੇ ਉਹ ਤੇ ਕਿੰਨਾ ਟਾਈਮ ਹੋ ਗਿਆ।
ਠੀਕ ਹੈ। ਤੇ ਫੋਨ ਫਾਨ ਲਾ ਲੈਨੇ ਆ, ਕੋਈ ਨਹੀਂ।
ਲਾਓ ਹਾਂ ਭਲਾ ਫੋਨ, ਮੈਨੂੰ ਤੇ ਡਰ ਲੱਗੀ ਜਾਣ ਡਿਆ ਵਾ।
ਉਹ ਕੋਈ ਨਹੀਂ, ਏਦਾਂ ਮਾੜਾ ਮੋਟਾ ਹੁੰਦਾ ਹੀ ਰਹਿੰਦਾ ਵਾ।
ਪਰ ਏਦਾਂ ਨਹੀਂ ਪਹਿਲਾਂ ਡੈਡੀ ਨੇ ਕਦੀ ਕੀਤਾ।
ਉਹ ਕਿਸੇ ਨੇ ਆਵਾਜ਼ ਵੂਜ ਮਾਰੀ ਹੋਣੀ ਆ ਤੇ ਗਏ ਹੋਣੇ ਆ।
ਕੀ ਪਤਾ, ਲਾਓ ਤੇ ਸਹੀ ਫਿਰ।
ਫੋਨ ਤੇ ਸਵਿਚ ਆਫ ਆਉਣ ਡਿਆ ਡੈਡੀ ਦਾ।
ਹਾਏ, ਮੈਂ ਆਖਣ ਡਈ ਨਾ, ਮੈਨੂੰ ਹੋਰ ਤਰ੍ਹਾਂ ਹੋਈ ਜਾਣ ਡਿਆ ਹੁਣ।
ਚੱਲ ਐ ਮੈਂ ਏਦਾਂ ਕਰਦਾ ਵਾਂ, ਮੈਂ ਫੇਰਾ ਮਾਰ ਕੇ ਆਉਣਾ। ਮੋਟਰ ਤੇ ਜਾਂਦੇ ਹੁੰਦੇ ਐ ਵੇਲੇ, ਹੋਰ ਕਿੱਥੇ ਜਾਣਾ ਉਹਨਾਂ ਨੇ?
ਜਾਓ ਸਭ ਫਿਰ ਜਲਦੀ ਜਾਓ, ਉੱਠੋ ਮਿੰਟੋ ਮਿੰਟ।
ਉਹ ਲੈ ਤੂੰ ਤੇ ਐਂ ਕਹਿੰਦੀ ਆ ਜਿੱਦਾਂ ਕੋਈ ਲੜਨ ਗਿਆ ਹੁੰਦਾ ਵਾ।
ਉਹ ਯਾਰ ਕਿੰਨਾ ਟਾਈਮ ਹੋ ਗਿਆ ਵਾ, 2-3 ਘੰਟੇ ਹੋ ਗਏ।
ਇਹ ਤਾਂ ਨਾਰਮਲ ਗੱਲ ਆ, ਕੋਈ ਗੱਲ ਨਹੀਂ, ਮੈਂ ਵੇਖ ਆਉਣਾ ਜਾ ਕੇ।
ਨੋਰਮਲ ਗੱਲ ਆ, ਤੁਸੀਂ ਨੋਰਮਲ ਹੀ ਕਹਿੰਦੇ ਰਹਿੰਦੇ ਹਰ ਗੱਲ ਨੂੰ। ਐਦਾਂ ਨਹੀਂ ਡੈਡੀ ਨੇ ਪਹਿਲਾਂ ਕਦੀ ਕੀਤਾ। ਉੱਤੋਂ ਮੰਮੀ ਵੀ ਖਿੱਜ ਖਿੱਜ ਪੈਣ ਡਈ, ਉਹਨੂੰ ਪੁੱਛਿਆ ਮੈਨੂੰ ਕੀ ਪਤਾ, ਆ ਜਾਣਗੇ ਆ ਜਾਣਗੇ।
ਉਹ ਮੰਮੀ ਦਾ ਤੇ ਕੰਮ ਹੀ ਇਹੋ ਆ।
ਸਨੀ, ਤੁਸੀਂ ਇੱਥੇ ਸੁੱਤੇ ਜੇ ਉੱਤੇ?
ਹੂੰ।
ਥੱਲੇ ਵੀ ਧਿਆਨ ਮਾਰ ਲਿਆ ਕਰੋ ਕੀ ਬਣਦਾ ਘਰ 'ਚ।
ਉਹ ਕੀ ਬਣ ਗਿਆ ਥੱਲੇ?
ਲੈ, ਉਹ ਡੈਡੀ ਤੇ ਪਿੰਦਰ ਹੁਣੇ ਪਤਾ ਨਹੀਂ ਕਿੱਥੇ ਗਏ ਈ, ਉਹ ਪਟਵਾਰੀ ਵੱਲ ਕਹਿਣ ਡੇ ਚੱਲੇ ਆਪਾਂ।
ਪਟਵਾਰੀ ਵੱਲ?
ਆਹੋ।
ਪਟਵਾਰੀ ਵੱਲ ਕੀ ਕਰਨ ਗਏ ਹੋਣਗੇ?
ਮੈਨੂੰ ਕੀ ਪਤਾ, ਤੇ ਵਾਸ਼ ਬੇਸਿਨ ਤੇ ਡੇ ਸੀਗੇ ਹੱਥ ਹੁੱਥ ਧੋਣ ਤੇ ਉੱਥੇ ਡੇ ਸੀ ਗੱਲ ਕਰਨ।
ਹਾਂ।
ਮੈਂ ਉਹ ਪਰਲੇ ਕਮਰੇ 'ਚ ਉੱਥੋਂ ਮੈਂ ਆਵਾਜ਼ ਸੁਣ ਗਈ ਸੀ।
ਹੂੰ।
ਆਹੋ।
ਪਟਵਾਰੀ ਨਾਲ ਕੀ ਕੰਮ ਪਿਆ ਉਹ ਇਹਨਾਂ ਨੂੰ?
ਮੈਨੂੰ ਹੁਣ ਕੀ ਪਤਾ ਕੀ ਕੰਮ ਆ। ਤੇ ਤੁਸੀਂ ਏਦਾਂ ਕਰੋ ਹਾਂ, ਮੰਮੀ ਨੂੰ ਪੁੱਛੋ ਹਾਂ ਜਾ ਕੇ ਭਲਾ।
ਵੀ ਯਾਰ ਮੈਂ ਨਹੀਂ ਪੁੱਛਣਾ ਮੰਮੀ ਨੂੰ, ਤੈਨੂੰ ਪਤਾ। ਜੇ ਮੈਂ ਮੰਮੀ ਨੂੰ ਪੁੱਛਿਆ ਨਾ ਤਾਂ ਤੈਨੂੰ ਪਤਾ ਮੇਰਾ ਹੋ ਜਾਣਾ ਫਿਰ ਕਪੱਤ, ਤੇ ਫਿਰ ਮੰਮੀ ਨੇ ਕਹਿਣਾ ਵੀ ਤੈਨੂੰ ਉਹਨੇ ਘਲਾਇਆ ਹੋਣਾ।
ਤੇ ਹੌਸਲੇ ਨਾਲ ਬੰਦਾ ਗੱਲ ਕਰ ਲੇ ਹਾਂ।
ਤੂੰ ਮੇਰੀ ਗੱਲ ਸੁਣ ਹਾਂ, ਤੂੰ ਆਪ ਪੁੱਛ ਹਾਂ ਮੰਮੀ ਨੂੰ। ਤੇਰੇ ਨਾਲ ਤੇ ਵੈਸੇ ਹੁਣ ਵੈਸੇ ਹੀ ਖੁਸ਼ ਵਾ ਜਦੋਂ ਦਾ ਤੂੰ ਸੂਟ ਦਿੱਤਾ ਲੈ ਕੇ।
ਚੱਲ ਕੋਈ ਨਹੀਂ, ਮੈਂ ਹੀ ਪੁੱਛ ਕੇ ਵੇਖ ਲੈਨੀ ਆ।
ਆਹ ਗੱਲਾਂ ਗੱਲਾਂ ਤੇ ਪੁੱਛ ਲਈ ਨਾ, ਇਹ ਹਿਸਾਬ ਨਾਲ ਨਾ ਪੁੱਛੀ ਵੀ ਉਹਨੂੰ ਜਿੱਦਾਂ ਉਹ ਕਹਿਣ ਵੀ ਪਤਾ ਨਹੀਂ ਕਿਉਂ ਪੁੱਛਣ ਡਈ ਆ।
ਤੁਹਾਨੂੰ ਵੀ ਨਾ ਗੱਲ ਵੀ ਨਹੀਂ ਕਰਨੀ ਆਉਂਦੀ ਹੈਗੀ, ਠੀਕ ਆ? ਤੁਸੀਂ ਵੀ ਅੱਗੋਂ ਖਾਣ ਪੈਂਦੇ ਜਗਲੇ ਨੂੰ, ਬੰਦਾ ਆਰਾਮ ਨਾਲ ਪਿਆਰ ਨਾਲ ਗੱਲ ਕਰ ਲੈਂਦਾ ਵਾ।
ਤੂੰ ਆਪੇ ਪੁੱਛ, ਮੈਂ ਨਹੀਂ ਪੁੱਛਣਾ।
ਮੈਂ ਨਹੀਂ ਪੁੱਛਣਾ।
ਫਿਰ ਲੜਾਈ ਪੈ ਜਾਣੀ ਘਰ 'ਚ, ਤੈਨੂੰ ਪਤਾ।
ਤੇ ਲੜਾਈ ਪਾਉਣੀ ਜ਼ਰੂਰੀ ਹੈ? ਕੋਈ ਨਹੀਂ, ਪੁੱਛ ਲੈਨੀ, ਮੈਂ ਹੀ ਪੁੱਛ ਲੈਨੀ।
ਲੰਮੇ ਪਿਆ ਵਾਂ ਘੜੀ ਧੁੱਪੇ, ਧੁੱਪੇ ਵੀ ਨਹੀਂ ਪੈਣ ਦਿੰਦੀ।
ਨਾ ਸੋ ਗਿਆ ਵਾ?
ਹਾਂਜੀ, ਸੌਂ ਗਿਆ।
ਨਾ ਮੇਰੀ ਗੱਲ ਸੁਣ, ਡੈਡੀ ਨਾ ਮੰਮੀ ਨਾਲ ਲੜ ਕੇ ਕਿਤੇ ਚਲ ਗਏ ਤੇ ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਨਹੀਂ ਆਏ। ਮੈਨੂੰ ਤੇ ਡਰ ਲੱਗਣ ਡਿਆ ਕੁਛ ਕਰ ਨਾ ਲੈਣ।
ਭਾਬੀ, ਮੰਮੀ ਨੂੰ ਵੀ ਫੇਰ ਹੀ ਸਾਹ ਆਉਣਾ ਵਾ ਤੇ ਇਹਨਾਂ ਨੂੰ ਤਾਂ ਹੀ ਠੰਡ ਪੈਣੀ ਜਿੰਨਾ ਚਿਰ ਘਰ ਵਿੱਚ ਕੁਝ ਹੋ ਨਾ ਗਿਆ।
ਉਦਾਂ ਹੀ ਨਾ ਮੰਮੀ ਜਿਹੜਾ ਨਹੀਂ ਉਹਨੂੰ ਹੀ ਪਈ ਜਾਣ ਡਈ ਆ।
ਮੇਰੇ ਨਾਲ ਤੇ ਆਪ ਬਥੇਰਾ ਲੜ ਕੇ ਗਏ, ਮੇਰਾ ਤੇ ਆਪ ਜੀ ਕਰਦਾ ਘਰ ਛੱਡ ਕੇ ਤੇ ਇੱਥੋਂ ਚੱਲ ਜਾ।
ਅੱਛਾ, ਤੇਰੇ ਨਾਲ ਵੀ ਲੜੀ ਸੀ?
ਤੇ ਹੋਰ, ਆਂਦੇ ਤੇਰਾ ਫਾਹ ਵੱਢਣਾ ਹੀ ਵੱਢਣਾ ਦੋਵਾਂ ਦਿਨਾਂ ਦੇ ਵਿੱਚ ਵਿੱਚ, ਜਿਹਦੇ ਨਾਲ ਮਰਜ਼ੀ ਤੈਨੂੰ ਮੈਂ ਤੋਰਾਂ, ਭਾਵੇਂ ਅਗਲੇ ਤੋਂ ਕੱਖ ਹੋਏ ਭਾਵੇਂ ਨਾ ਹੋਏ।
ਤੇ ਉਹੀ ਫਿਰ ਗੱਲ ਹੀ ਡੈਡੀ ਤੇ ਕੱਢ ਤੇ ਗੁੱਸਾ ਮੰਮੀ ਨੇ।
ਕੱਢਤਾ ਗੁੱਸਾ ਇਹਨਾਂ ਨੇ ਡੈਡੀ ਤੇ, ਇਹੋ ਚਾਰ ਚੁਫੇਰੇ ਚੰਗੇ ਰਹਿ ਗਏ ਨੇ। ਗਲਤੀਆਂ ਵੀ ਇਹ ਕਰਨ ਤੇ ਗੁੱਸੇ ਵੀ ਦੂਜਿਆਂ ਦੇ ਕੱਢਣ। ਚੰਗੇ ਤੇ ਡੈਡੀ ਨਹੀਂ ਹੈ ਜਿਹੜੇ ਮੰਮੀ ਦੀਆਂ ਗੱਲਾਂ ਸੁਣਦੇ ਨੇ। ਇਹਨਾਂ ਨੂੰ ਸਗੋਂ ਘਰੋਂ ਕੱਢਣ ਤੇ ਪਤਾ ਲੱਗੇ। ਅੱਜ ਜੋ ਕੁਝ ਮੰਮੀ ਮੈਨੂੰ ਬੋਲ ਕੇ ਗਏ ਨਾ, ਮੈਨੂੰ ਤੇ ਲੱਗਦਾ ਨਹੀਂ ਕਿ ਉਹ ਮੇਰੀ ਮਾਂ ਵਾ। ਮੈਨੂੰ ਤੇ ਆਪ ਇੰਨਾ ਗੁੱਸਾ ਚੜਨ ਦਿਆ ਵਾ। ਮੈਂ ਤੇ ਇਹਦੇ ਕਰਕੇ ਬੈਠੀ ਇੱਥੇ, ਮੇਰਾ ਤੇ ਆਪ ਜੀ ਕਰਦਾ ਹੁਣੇ ਘਰ ਛੱਡ ਕੇ ਤੇ ਚੱਲ ਜਾ।
ਨਾ। ਆਹ ਤੂੰ ਘਰ ਛੱਡ ਕੇ ਚਲ ਜਾ, ਇੱਥੇ ਅੱਗੇ ਬਿਪਤਾ ਪਈ ਆ ਤੇ ਹੁਣ ਤੂੰ ਘਰ ਛੱਡ ਕੇ ਚਲ ਜਾ। ਡੈਡੀ ਅੱਗੇ ਲੱਭਣ ਨਹੀਂ ਡੇ ਤੇ ਹੁਣ ਤੈਨੂੰ ਵੀ ਆਖਰ ਆਈ ਆ। ਉਹ ਤੇ ਮੈਨੂੰ ਤੇ ਲੱਗਦਾ ਵਾ ਉਹੀ ਫਿਰ ਗੱਲ ਹੋਈ ਆ ਨਾ, ਤੇਰੇ ਤੋਂ ਹੀ ਕੋਈ ਗੱਲ ਗੁੱਲ ਹੋਈ ਆ। ਮੈਂ ਤੇ ਡੈਡੀ ਨੂੰ ਆਵਾਜ਼ਾਂ ਮਾਰਦੀ ਰਹਿ ਗਈ, ਡੈਡੀ ਨੇ ਇੱਕ ਨਹੀਂ ਸੁਣੀ ਮੇਰੀ। ਹੁਣ
ਪਤਾ ਨਹੀਂ ਸਾਡੀ ਮਾਂ ਨੇ ਕੀ ਕਰਾਉਣਾ ਵਾ ਤੇ ਕਿੱਦਾਂ ਇਹਨੂੰ ਠੰਡ ਪੈਣੀ ਆ। ਚਾਰ ਚੁਫੇਰੇ ਜੁੱਤੀਆਂ ਛਿੱਤਰ ਖਵਾ ਕੇ ਨਾਲੇ ਦੂਜਿਆਂ ਨੂੰ ਮਾਰਦੀ ਐ, ਤਾਂ ਵੀ ਨਹੀਂ ਇਹਨੂੰ ਕੋਈ ਫਰਕ ਪੈਂਦਾ ਹੈਗਾ। ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ ਇਹ।
ਹੈ ਨੀ ਨਵ,
ਇਹਨੇ ਤੇ ਸਾਰਿਆਂ ਨੂੰ ਲੈ ਹੀ ਬਹਿਣਾ ਵਾ।
ਹੈ ਨੀ, ਮੰਮੀ ਨਹੀਂ ਸੁਧਰ ਸਕਦੀ, ਬਾਕੀ ਸਾਰੇ ਸੁਧਰ ਜਾਣਗੇ, ਸਾਡੀ ਮੰਮੀ ਨੂੰ ਨਹੀਂ ਅਕਲ ਆਉਣੀ। ਹੁਣ ਉਹ ਗਏ ਤੇ ਹੈ ਵਾ ਲੱਭਣ ਡੈਡੀ ਨੂੰ।
ਓਦਾਂ ਕਹਿੰਦੀ ਕਿ ਮੈਂ ਬੜੀ ਸਿਆਣੀ, ਮੇਰੇ ਤੋਂ ਸਿਆਣਾ ਤੇ ਕੋਈ ਇਸ ਘਰ ਵਿੱਚ ਹੈ ਹੀ ਨਹੀਂ, ਬਾਕੀ ਸਾਰੇ ਸ਼ਦਾਈ ਤੁਰੇ ਫਿਰਦੇ ਆ।
ਆਹੋ, ਇਹੀ ਚਾਤਰ ਰਹਿ ਗਏ ਘਰ।
ਕਦੀ ਕਿਸੇ ਨਾਲ ਆਡਾ ਲਾ ਲਾ, ਕਦੀ ਕਿਸੇ ਨਾਲ ਆਡਾ ਲਾ ਲਾ, ਹੱਦ ਹੋ ਗਈ ਵੈਸੇ ਮੰਮੀ ਵਾਲੀ ਵੀ। ਬੰਦਾ ਥੋੜਾ ਬਹੁਤਾ ਸੋਚਦਾ ਵਾ। ਓਦਾਂ ਕਹਿੰਦੀ ਮੈਨੂੰ ਬੜਾ ਦੁੱਖ, ਕੋਈ ਦੁੱਖ ਨਹੀਂ ਭਾਬੀ ਨੂੰ ਕਿਸੇ ਦਾ ਹੈਗਾ, ਇਹਨੂੰ ਸਿਰਫ ਆਪਣੇ ਆਪ ਨਾਲ ਮਤਲਬ, ਹੋਰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ ਇਹਨੂੰ।
ਉਹੀ ਵੀ ਦੁੱਖ ਹੋਏ ਤੇ ਇਦਾਂ ਨਾ ਨਾ ਕਰਨ ਬਾਰ-ਬਾਰ ਸਾਰਿਆਂ ਨਾਲ।
ਘਰ 'ਚ ਕੁਛ ਹੈ ਨਹੀਂ ਹੈ।
ਕੀ ਹੈ ਨੀ ਮਤਲਬ?
ਕੋਈ ਦਵਾਈ ਦੂਈ ਹੈਗੀ ਤੇ ਦੋਗਾ, ਸਿਆਪਾ ਨਿਬੜੇ, ਮੈਂ ਤੇ ਆਨੀ ਮੇਰਾ ਵੀ ਮੇਰੇ ਕਰਕੇ ਲੜਾਈਆਂ ਪੈਂਦੀਆਂ ਰਹਿੰਦੀਆਂ ਨਾ।
ਆ ਵੇ ਤੇਰੇ ਅੱਗੇ ਹੱਥ ਜੋੜੇ। ਆਹੋ, ਅੱਗੇ ਇੰਨੀ ਬਿਪਤਾ ਪਈ ਆ ਤੇ ਹੋਰ ਤੂੰ ਗੱਲਾਂ ਕਰੀ ਜਾਨੀ ਆ, ਦਵਾਈ ਹੈ ਨੀ ਆ ਖਾਣ ਦੀ ਆ। ਤੂੰ ਹੀ ਸਿਆਣਪ ਵਰਤ ਜੇ ਮੰਮੀ ਚ ਹੈ ਨੀ ਆ ਤੇ। ਮੈਨੂੰ ਤੇ ਡੈਡੀ ਦਾ ਹੋਣ ਡਿਆ ਜਦੋਂ।
ਕੀ ਕਰੀਏ, ਕਿਸੇ ਪਾਸੇ ਜੋਗੇ ਨਹੀਂ ਛੱਡਦੇ ਵੀ ਸਾਨੂੰ, ਜੀਣ ਦਿੰਦੇ ਆ।
ਤੇ ਅਸੀਂ, ਮੇਰੀ ਗੱਲ ਸੁਣ, ਫਿਰ ਅਸੀਂ ਵੀ ਦਵਾਈ ਖਾ ਲਈਏ ਦੋਨੋਂ ਜੀ? ਅਸੀਂ ਸੌਖੇ ਆ ਇੱਥੇ? ਮੈਂ ਸੌਖੀ ਆ ਦੱਸ? ਮੈਂ ਵੀ ਤੇ ਰੋਜ਼ ਉਹਦੀਆਂ ਗੱਲਾਂ ਸੁਣਨੀ ਆ ਤੇ ਮੇਰਾ ਨੀ ਜੀ ਕਰਦਾ ਮੈਂ ਵੀ ਦਵਾਈ ਖਾ ਕੇ ਮਰ ਜਾ।
ਤੇ ਫਿਰ ਮੰਮੀ ਨੂੰ ਲੱਗਦੀ ਨਹੀਂ ਹੈਗੀ ਵੀ ਮੰਮੀ ਕੱਲੀ ਸਿਆਣੀ ਰਹਿ ਗਈ ਆ।
ਤੇ ਨਾ ਦੱਸ ਹੁਣ ਅਸੀਂ ਕੀ ਕਰ ਸਕਨੇ ਫਿਰ? ਤੇ ਨਾਲੇ ਨਾ ਮੇਰੀ ਗੱਲ ਸੁਣ, ਮਰਿਆ ਕਿਸੇ ਚੀਜ਼ ਦਾ ਹੱਲ ਨਹੀਂ ਨਿਕਲਦਾ, ਕੱਢਣੇ ਪੈਂਦੇ ਆ ਆਪ ਹੱਲ।
ਹਾਏ ਭਾਬੀ, ਕੀ ਕਰੀਏ ਫਿਰ, ਕਿਹੜੇ ਖੂਹ ਚ ਪਈਏ, ਕਿੱਦਾਂ ਮੰਮੀ ਨੂੰ ਸਮਝਾਈਏ, ਕਿੰਨਾ ਕੁਝ ਵੇਖ ਲੋ ਹੋਣ ਡਿਆ ਵਾ, ਪਰ ਮੰਮੀ ਦੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ।
ਏਦਾਂ ਤੇ ਸਭ ਦੁਨੀਆ ਮਰ ਜੇ। ਚੱਲ ਨਾ ਹੁਣ ਕੀ ਕਰਨਾ, ਚੱਲ ਤੂੰ ਇਹਨੂੰ ਸੁਆ, ਮੈਂ ਵੇਹਨੀ ਆ ਹੁਣ ਉਹ ਆਏ ਨਹੀਂ ਹੋ ਜੇ ਲੱਭ ਕੇ ਡੈਡੀ ਨੂੰ।
ਕੀ ਕਰਨ ਡੇ ਮੈਂ ਸਬਜ਼ੀ ਡੇ ਚੀਰਨ ਤੁਸੀਂ?
ਆਹੋ, ਮੈਂ ਕਿਹਾ ਦੁਪਹਿਰ ਦੁਪਹਿਰ ਸਬਜ਼ੀ ਕੱਟ ਲੈਨੀ।
ਅੱਛਾ ਅੱਛਾ, ਚੱਲ ਵਧੀਆ ਵਾ, ਟਾਈਮ ਨਾਲ ਬਣ ਜੂਗੀ।
ਕੀ ਕਰਦੀ ਆਈ?
ਕੁਛ ਨੀ, ਮੈਂ ਵੀ ਅੰਦਰ ਕੰਮ ਕੁਮ ਡਈ ਹਾਂ ਸਾਂਭਣ।
ਅੱਛਾ।
ਹਾਂ, ਤੇ ਮੈਂ ਮੰਮੀ, ਡੈਡੀ ਤੇ ਪਿੰਦਰ ਕਿੱਧਰ ਗਏ ਆ ਹੁਣ?
ਉਹ ਪੁੱਤ ਗਏ ਪਟਵਾਰੀ ਵੱਲ।
ਅੱਛਾ।
ਕੋਈ ਆਂਦੇ ਸੀ ਗਰਦੌਰੀ ਗਰਦਾਰੀ ਆ। ਮੈਂ ਤਾਂ ਬਹੁਤਾ ਪੁੱਛਿਆ ਨਹੀਂ, ਮੈਂ ਕਿਹਾ ਡੈਡੀ ਤੇਰਾ ਝੱਟ ਹੀ ਕਾਹਲਾ ਪੈ ਜਾਂਦਾ।
ਅੱਛਾ, ਠੀਕ ਆ। ਤੇ ਸਨੀ ਦੀ ਨੀ ਲੋੜ ਹੈਗੀ ਉੱਥੇ?
ਨਹੀਂ ਨਹੀਂ, ਮੇਰੇ ਹਿਸਾਬ ਨਾਲ ਦੋ ਕਨਾਲਾਂ ਪੈਲੀ ਨੀ ਪਿੱਛੇ ਜੇ ਲਈ ਹੈਗੀ, ਉਹਦਾ ਕੋਈ ਕੰਮ ਵਾ, ਤਾਂ ਗਏ ਨੇ।
ਹਾਂ। ਅੱਛਾ ਅੱਛਾ, ਠੀਕ ਆ।
ਜੇ ਲੋੜ ਹੁੰਦੀ ਤੇ ਲੈ ਹੀ ਜਾਣਾ।
ਠੀਕ ਆ, ਠੀਕ ਆ।
ਨਾਲੇ ਤੈਨੂੰ ਇੱਕ ਗੱਲ ਦੱਸਾਂ, ਹੱਥ ਜੋੜਿਆ ਕਰ ਰੱਬ ਦੇ ਅੱਗੇ, ਪਿੰਦਰ ਵਾਸਤੇ ਫੇਰ ਰਿਸ਼ਤਾ ਹੋਣ ਡਿਆ ਵਾ ਤੇ ਕੁੜੀ ਵੀ ਕੈਨੇਡਾ ਪੱਕੀ ਆ।
ਅੱਛਾ, ਚੱਲ ਵਧੀਆ ਵਾ, ਹੋ ਜਾਊਗਾ ਰਿਸ਼ਤਾ ਤੇ।
ਆਹੋ। ਹਾਂ।
ਹਨਾ, ਅਸੀਂ ਵੀ ਇੱਥੇ ਸੌਖੇ ਰਵਾਂਗੇ ਤੇ ਇਹ ਉੱਥੇ ਰਹੂਗਾ।
ਆਹ ਮੈਂ ਆਖਿਆ ਚੱਲ ਮੈਂ ਦੱਸਦੀ ਆ, ਤੇਰੀ ਤੇ ਦਰਾਣੀ ਲੱਗਦੀ ਆ, ਤੂੰ ਇਕੱਠੀਆਂ ਰਿਹਾ ਕਰਿਓ ਜਦੋਂ ਆਇਆ ਕਰੇਗੀ ਕੋਈ ਮਹੀਨਾ ਦੋ ਮਹੀਨੇ, ਸਿਆਲ ਚ ਹੀ ਆਉਣਾ, ਗਰਮੀ ਚ ਤਾਂ ਉਦਾਂ ਨੀ ਨਿਆਣੇ ਆਉਂਦੇ।
ਆਹੋ।
ਤੇ ਚੱਲ ਫਿਰ ਵੀ ਰਲ ਮਿਲ ਕੇ ਰਿਹਾ ਕਰਿਓ। ਹੈਂ।
ਚੱਲ ਕੋਈ ਨੀ ਮੰਮੀ, ਮੈਂ ਦੱਸ ਕਿਸ ਨੂੰ ਕੀ ਕਹਿਣਾ ਵਾ।
ਮੈਂ ਤੇ ਇਹ ਗੱਲ ਪੁੱਤ ਆਨੀ ਆ ਵੀ ਇਹ ਵਾਲਾ ਰਿਸ਼ਤਾ ਨੇਪਰੇ ਚੜ ਜੇ, ਇਹ ਕਿਤੇ ਕੱਲ ਨੂੰ ਸੈੱਟ ਹੋ ਜਾਣ ਤੇ ਇੱਥੋਂ ਵਾਲਾ ਸਾਰਾ ਕੁਝ ਤੁਸੀਂ ਸਾਂਭ ਲਿਓ।
ਆਹੋ ਮੰਮੀ, ਉਹ ਤੇ ਹੈ ਹੀ ਆ ਫਿਰ।
ਹਾਂ।
ਆਹੋ।
ਚੱਲ ਸ਼ੁਕਰ ਆ, ਕਿਤੇ ਰੱਬ ਦੇ ਅੱਗੇ ਹੱਥ ਜੋੜ ਸਵੇਰੇ ਸ਼ਾਮੀ।
ਚੱਲ ਕੋਈ ਨੀ ਮੰਮੀ, ਮੈਂ ਤੇ ਹੱਥ ਜੋੜਨੀ, ਚੱਲ ਇਹਦਾ ਵੀ ਘਰ ਵਸ ਜੇ।
ਹੋਰ ਪੁੱਤ ਮੈਂ ਵੀ ਇਹੋ ਆਨੀ ਆ, ਸਾਡੇ ਜੀਂਦਿਆਂ ਜੀਂਦਿਆਂ ਹੀ ਆਪੋ ਆਪਣੀ ਥਾਂ ਤੇ ਤੁਸੀਂ ਸੈੱਟ ਹੋ ਜਾਓ, ਸਾਨੂੰ ਫਿਕਰ ਹੀ ਕੋਈ ਨਾ ਹੋਵੇ।
ਚੱਲ ਕੋਈ ਗੱਲ ਨੀ ਮੰਮੀ, ਚੱਲ ਤੁਸੀਂ ਕਰ ਲਓ ਸਬਜ਼ੀ ਦੀ ਤਿਆਰੀ, ਮੈਂ ਅੰਦਰ ਵੇਖ ਲਾਂ ਕੰਮ ਕੁਮ। ਚੰਗਾ।
ਚਾ ਕਰ ਲਾ, ਕਰ ਲਾ ਮੇਰੀ ਧੀ।
ਮੈਂ ਕਿਹਾ ਉਦਾਂ ਮੈਂ ਦੱਸਿਆ ਤੇ ਹੋਈ ਖੁਸ਼ ਵਾ। ਹੁਣ ਅੱਗੇ ਨਾਲੋਂ ਓਦਾਂ ਇਹਦਾ ਫਰਕ ਸਹਿਜੇ ਸਹਿਜੇ ਪੈ ਗਿਆ ਵਾ। ਚੱਲ ਸ਼ੁਕਰ ਆ, ਮੇਰੀ ਵੀ ਜਾਨ ਸੌਖੀ। ਜਦੋਂ ਸੜਦੀ ਭੁੱਜਦੀ ਸੀ ਨਾ ਤੇ ਮੈਂ ਵੀ ਆਪਣੇ ਆਪ ਨਹੀਂ ਛੱਡਦੀ, ਅੰਦਰੇ ਅੰਦਰੇ ਮੈਨੂੰ ਵੀ ਬੜਾ ਹੀ ਫਿਕਰ ਹੁੰਦਾ ਸੀ।
ਕੀ ਗੱਲ ਹੋ ਗਈ ਡੈਡੀ, ਮੋਟਰਸਾਈਕਲ ਖਲਾਰਤਾ ਜੇ?
ਇੰਦਰ ਯਾਰ, ਉਹ ਬੰਦਾ ਮੈਨੂੰ ਪਛਾਣਿਆ ਪਛਾਣਿਆ ਲੱਗਦਾ ਉਂਝ ਜਿੱਦਾਂ ਨਵ ਦਾ ਡੈਡੀ ਹੁੰਦਾ।
ਡੈਡੀ ਹੈ ਤੇ ਉਹੀ ਹੈ।
ਬੜੀ ਨੀਵੀਂ ਜੀ ਪਾਈ, ਉਹੀ ਹੈ ਨਾ?
ਉਹੀ। ਚੱਲ ਆਪਾਂ ਕੀ ਲੈਣਾ, ਤੁਸੀਂ ਚੱਲੋ ਗਾਂਹ।
ਮਿਲ ਗਿਆ ਬੜਾ ਮਾੜਾ ਜਿਹਾ ਇਹਨੂੰ।
ਉਹ ਕੀ ਕਹਿਣਾ ਆਪਾਂ, ਗਾਂਹ ਤੁਸੀਂ ਮੋਟਰਸਾਈਕਲ ਤੋਰੋ।
ਮੇਰੀ ਗੱਲ ਤਾਂ ਸੁਣ, ਮਿਲਦੇ ਆ ਮਾੜਾ ਜਿਹਾ।
ਡੈਡੀ ਫੇਰ ਉਹ ਗੱਲ।
ਯਾਰ ਕੀ ਹੋ ਚੱਲਿਆ ਵਾ, ਸਾਨੂੰ ਮਾਰ ਦੂਗਾ?
ਉਹ ਨਹੀਂ ਗੱਲ ਹੈਗੀ, ਪਰ ਆਪਾਂ ਕਾਹਨੂੰ ਮਿਲਣਾ ਵਾ ਜਦੋਂ ਕੋਈ ਲੈਣਾ ਨਹੀਂ ਦੇਣਾ ਨਹੀਂ ਸਾਡਾ। ਜਿਹੜੇ ਕੰਮ ਚੱਲੇ ਉਧਰ ਚੱਲੀਏ।
ਉਹ ਕੰਮ ਚੱਲ ਹੀ ਜਾਣਾ ਵਾ, ਕੋਈ ਗੱਲ ਨਹੀਂ, 2 ਮਿੰਟ ਲੱਗਣੇ ਆ।
ਪਰ ਮੈਂ ਨਹੀਂ ਜੇ ਜਾਣਾ, ਤੁਸੀਂ ਜਾਣਾ ਤੇ ਚੱਲ ਜਾਓ।
ਤੂੰ ਇੱਥੇ ਖਲੋ ਮੋਟਰਸਾਈਕਲ ਦੇ ਲਾਗੇ, ਮੈਂ ਜਾਣਾ ਵਾ।
ਹੱਦ ਹੋ ਗਈ ਡੈਡੀ ਵਾਲੀ। ਤੁਸੀਂ ਆਰਾਮ ਨਾਲ ਆਪਣਾ ਕੰਮ ਕਰੀਏ ਜਿਹੜੇ ਕੰਮ ਜਾਣਾ ਹੈ।
ਭਾਈ ਸਤਿ ਸ਼੍ਰੀ ਅਕਾਲ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੇ?
ਹਾਂਜੀ ਹਾਂਜੀ, ਵਧੀਆ ਵਧੀਆ। ਬੈਠੋ ਬੈਠੋ।
ਮੈਂ ਕਿਹਾ ਜਾਪਦੇ ਤੇ ਭਾਜੀ ਆ, ਮੈਂ ਐਵੇਂ ਝੱਕਦਾ ਝੱਕਦਾ ਆਇਆ ਵਾਂ।
ਉਹ ਇੱਥੇ ਨਾ ਕਿ ਬੰਦੇ ਨੇ ਟਾਈਮ ਤੇ ਦਿੱਤਾ ਸੀ ਤੇ ਉਹ ਕਹਿੰਦਾ ਸੀ 10 ਮਿੰਟ ਮੈਨੂੰ ਵੀ ਹੋ ਗਏ ਬੈਠਿਆਂ ਨੂੰ, ਤੇ ਅਜੇ ਤੱਕ ਤੇ ਉਹ ਆਇਆ ਨਹੀਂ, ਤੇ ਜਾਣਾ ਕਿਤੇ ਕੰਮ, ਉਹਨੂੰ ਉਡੀਕਣ ਡਿਆ ਸੀ।
ਅੱਛਾ, ਮੈਂ ਕਿਹਾ ਬੜੇ ਨਿੰਮੋ ਝਾਣੇ ਜਿਹੇ ਹੋ ਕੇ ਬੈਠੇ, ਕੀ ਗੱਲ, ਕੋਈ ਪਰੇਸ਼ਾਨੀ ਜੋ?
ਪਰੇਸ਼ਾਨੀ ਭਾਜੀ ਤੁਹਾਨੂੰ ਮੈਂ ਕੀ ਦੱਸਾਂ, ਪਰੇਸ਼ਾਨੀ ਹੈ ਵੀ ਕੋਈ ਨਹੀਂ, ਹੈ ਵੀ ਤੇ ਹੈ ਵੀ ਤੇ ਹੈ ਵੀ ਬਹੁਤ ਤਗੜੀ ਹੈ, ਮਾੜੀ ਮੋਟੀ ਗੱਲ ਨਹੀਂ ਕੋਈ।
ਅੱਛਾ, ਕੀ ਗੱਲ ਹੋ ਗਈ ਇਹੋ ਜੀ?
ਉਹ ਬਸ ਤੁਹਾਨੂੰ ਪਤਾ ਹੀ ਆ।
ਸੁੱਖ ਤੇ ਹੈਗੀ ਆ?
ਸੁੱਖ ਸੁੱਖ ਭਾਜੀ ਕਾਹਦੀ ਆ, ਜਿਉਂ ਦਾ ਨਵ ਦਾ ਤਲਾਕ ਹੋਇਆ ਨਾ, ਸਾਡੇ ਤੇ ਘਰ ਦਾ ਬੇੜਾ ਹੀ ਗਰਕ ਹੋ ਗਿਆ, ਸੱਚੀ ਗੱਲ ਪੁੱਛੋ ਤੇ।
ਕੀ ਗੱਲ ਹੋ ਗਈ ਭਾਜੀ, ਕੀ ਚੱਕਰ ਪੈ ਗਿਆ ਉਹਨੂੰ?
ਚੱਕਰ ਕਾਹਦਾ ਵਾ ਵੀ ਪਹਿਲੋਂ ਤੁਹਾਡੇ ਨਾਲ ਰਿਸ਼ਤਾ ਜੁੜਿਆ ਸੀ, ਇੱਕ ਥਾਂ ਹੋਰ ਕੀਤਾ ਸੀ, ਸਾਰੇ ਕਾਰੋਬਾਰ ਵਧੀਆ ਹੋ ਗਏ ਤੇ ਬਾਅਦ ਦਿਹਾੜੀ ਡੰਗ ਦਾ ਹੀ ਕੰਮ ਰਹਿ ਗਿਆ ਸੀ ਤੇ ਮੁੰਡੇ ਉਹਨੇ ਵੀ ਜਵਾਬ ਦੇ ਦਿੱਤਾ।
ਅੱਛਾ, ਵਿਆਹ ਰੱਖਿਆ ਸੀ?
ਵਿਆਹ ਰੱਖਿਆ ਸੀ, ਉਹ ਕਿਤੇ ਫੋਟੋਆਂ ਫੋਟੋਆਂ ਪੈ ਗਈਆਂ, ਕਿਤੇ ਪਤਾ ਨਹੀਂ ਕਿਹਨੇ ਪਾਤੀਆਂ, ਕੀ ਕੀਤਾ ਕਿਹਨੇ ਉਧਰ ਉਧਰ ਹੀ ਜੋੜੀਆਂ ਪਿੱਦਰ ਦੇ ਨਾਲ ਜੇ ਤੁਹਾਡੇ ਵਿਆਹ 'ਚ ਖਿੱਚੀਆਂ ਖੁੱਚੀਆਂ ਸੀ, ਬਸ ਉਹ ਤੋਂ ਹੀ ਰੱਟਾ ਜਿਹਾ ਪੈ ਗਿਆ।
ਅੱਛਾ, ਹੂੰ, ਅੱਛਾ,
ਮੁੰਡਾ ਕਹਿੰਦਾ ਤੁਸੀਂ ਮੇਰੇ ਨਾਲ ਲੁਕਾ ਰੱਖਿਆ, ਉਹ ਜੇ ਉਹ ਗੱਲ। ਭਾਜੀ ਇਹੋ ਜਿਹੀ ਤੇ ਗੱਲਾਂ ਬਾਤਾਂ ਵਾ, ਮੈਂ ਤੇ ਤੁਹਾਨੂੰ ਹਰੇ ਉਤਰਾ ਹੀ ਮਰ ਜਾਣਾ ਵਾ ਜਿਹੋ ਜਿਹੇ ਮੇਰੇ ਹਾਲਾਤ ਵਾ।
ਗੱਲ ਤੇ ਬੜੀ ਮਾੜੀ ਹੋਈ। ਚਲੋ ਆਪਣਾ ਰਿਸ਼ਤਾ ਨਹੀਂ ਰਿਹਾ, ਵੱਖਰੀ ਗੱਲ ਸੀ, ਤੇ ਚਲੋ ਜੇ ਗਾਂਹ ਕਿਤੇ ਡੇ ਹੀ ਕਰਨ ਤੇ ਚਲੋ ਕੰਮ ਸਿਰੇ ਚੜ ਜਾਂਦਾ ਹਨਾ।
ਭਾਜੀ, ਜਦੋਂ ਕਰਮਾਂ 'ਚ ਇਹੋ ਜਿਹਾ ਗੇੜ ਵੱਜ ਜੇ ਨਾ ਇੱਕ ਵਾਰੀ, ਮੁੜ ਕੇ ਪੈਰ ਨਹੀਂ ਲੱਗਦੇ ਹੁੰਦੇ ਬੰਦੇ ਦੇ। ਤੁਹਾਨੂੰ ਇਸ ਗੱਲ ਦਾ ਪਤਾ ਵਾ।
ਤੇ ਦੱਸ ਕਿਹਨੇ ਦਿੱਤਾ, ਇਹੋ ਜਿਹਾ ਕੰਮ ਕਿਹਨੇ ਕਰਤਾ ਮਾੜਾ?
ਭਾਜੀ, ਮੈਨੂੰ ਤੇ ਇਹ ਗੱਲ ਦਾ ਪਤਾ ਨਹੀਂ, ਮੇਰੇ ਨਾਲ ਹੀ ਮੁੰਡੇ ਨੇ ਗੱਲ ਕੀਤੀ ਆ ਤੇ ਮੈਨੂੰ ਕਹਿੰਦਾ ਵੀ ਨਾ, ਤੁਸੀਂ ਮੇਰੇ ਕੋਲ ਬੜਾ ਵੱਡਾ ਲੁਕਾ ਰੱਖਿਆ ਵਾ, ਆਊਂ ਜਾਊਂ ਆ, ਕੁੜੀ ਤੁਹਾਡੀ ਪਹਿਲੋਂ ਵਿਆਹੀ ਸੀ। ਤੁਸੀਂ ਮੈਨੂੰ ਦੱਸਿਆ ਨਹੀਂ।
ਪਹਿਲਾਂ ਦੱਸਿਆ ਨਹੀਂ ਮੁੰਡੇ ਨੂੰ?
ਉਹ ਨਹੀਂ ਭਾਜੀ, ਰਬਾਰਾ ਕਹਿੰਦਾ ਵੀ ਤੁਸੀਂ ਗੱਲ ਤੇ ਮਿੱਟੀ ਪਾਓ, ਇਹ ਗੱਲ ਕਰੋ ਹੀ ਨਾ।
ਅੱਛਾ।
ਮੈਂ ਤੇ ਆਖਿਆ ਸੀ, ਮੈਂ ਜਿਹੜੀ ਕੱਲ ਨੂੰ ਗੱਲ ਹੋਣੀ ਆ ਨਾ, ਤੇ ਉਹ ਮੁੰਡੇ ਨੂੰ ਦੱਸ ਦੇ ਤੇ ਮੁੜ ਕੇ ਫਿੱਕ ਨਾ ਕਿਸੇ ਗੱਲੋਂ ਪਊਗੀ। ਤੇ ਭਾਜੀ ਬਸ ਉਹ ਮਾੜੀ ਇੱਕੋ ਹੀ ਗੱਲ ਨੇ ਬਸ ਸਾਰਾ ਬੇੜਾ ਗਰਕ ਕਰ ਛੱਡਿਆ।
ਹੁਣ ਵਿਆਹ ਤੁਸੀਂ ਰੰਭਿਆ ਸੀ?
ਭਾਜੀ, ਵਿਆਹ ਤੇ ਬਸ ਢਾਈ ਡੰਗ ਸੀ।
ਤੇ ਫਿਰ ਤੇ ਤੁਹਾਡਾ ਬੜਾ ਨੁਕਸਾਨ ਹੋਇਆ ਹਾਂ।
ਭਾਜੀ, ਨੁਕਸਾਨ ਜਿਹਾ ਨੁਕਸਾਨ, ਸਾਡੇ ਤੇ ਘਰ ਕਲਾ ਏਦੀ ਆ, ਮੇਰੇ ਹਿਸਾਬ ਨਾਲ ਉਤਰਾ ਸਾਰੇ ਟੱਬਰ ਨੇ ਮਰ ਜਾਣਾ ਵਾ।
ਅਸੀਂ ਤੇ ਚਲੋ ਕੁਦਰਤੀ ਲੰਘਣ ਡਏ ਹਾਂ ਤੇ ਮੇਰਾ ਧਿਆਨ ਪੈ ਗਿਆ ਤੇ ਮੈਂ ਕਿਹਾ ਭਾਜੀ ਲੱਗਦੇ ਆ, ਚਲੋ 2 ਮਿੰਟ ਮਿਲ ਹੀ ਲੈਂਦੇ ਆ।
ਹਾਂਜੀ ਹਾਂਜੀ, ਚਲੋ ਬੜਾ ਵਧੀਆ ਕੀਤਾ, ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਆ। ਪਰ ਇਹ ਆ ਵੀ ਭਾਜੀ, ਮੇਰੀ ਜ਼ਿੰਦਗੀ ਦਾ ਕੋਈ ਜੀਣ ਨਹੀਂ ਜੇ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ।
ਐਡਾ ਕਿਹੜਾ ਮਾੜਾ ਬੰਦਾ ਜਿਹਨੇ ਇਹੋ ਜਿਹੀ ਗੱਲ ਦੱਸ ਦਿੱਤੀ? ਚੱਲ ਨਾ ਦੱਸਦਾ, ਪਰਦਾ ਰਹਿ ਜਾਂਦਾ, ਕੀ ਪਤਾ ਕੰਮ ਸਿਰੇ ਚੜ੍ਹ ਜਾਂਦਾ।
ਬਾਕੀ ਭਾਜੀ, ਆਹ ਜਿਹੜੇ ਮੋਬਾਈਲ ਮੂਲ ਚੱਲ ਪਏ ਆ ਨਾ, ਸਾਰਾ ਬੇੜਾ ਗਰਕ ਇਹਨਾਂ ਨੇ ਕੀਤਾ ਵਾ।
ਇਹ ਤੇ ਗੱਲ ਹੈ।
ਤੇ ਹੁਣ ਅਸੀਂ ਤੇ ਲੱਭਣ ਡਏ ਆ ਵੀ ਕਿਤੇ ਛੇਤੀ ਨਾਲ ਹੁਣ ਇੱਥੇ ਤੇ ਮੁੰਡਾ ਵੀ ਨੀ ਗਾ ਲੱਭਣਾ ਵੀ ਜਿਹੜਾ ਉਹ ਸਾਏ ਤੇ ਕੰਮ ਸਾਰਾ ਹੋ ਜੇ।
ਆਹੋ, ਚਲੋ ਫੇਰੇ ਹੋ ਜਾਣਾ ਉਸ ਤਰੀਕ ਤੇ, ਫਿਰ ਵੀ ਬੰਦੇ ਦੀ ਰਹਿ ਰਹਿ ਜਾਂਦੀ ਆ।
ਉਹ ਤੇ ਗੱਲ ਆ ਭਾਜੀ, ਜੇ ਮੈਂ ਘਰ ਜਾਂਦਾ ਵਾਂ ਤੇ ਘਰ ਅੱਤ ਦੀ ਲੜਾਈ ਆ। ਜੇ ਹੁਣ ਇੱਥੇ ਆਣ ਕੇ 10 ਮਿੰਟ ਬੈਠਾ ਵਾਂ ਤੇ ਮਨ ਨੂੰ ਸਕੂਨ ਮਿਲ ਜਾਂਦਾ ਵਾ। ਤੁਸੀਂ ਆ ਕੇ ਲੱਗ ਹੋਰ ਕਹਿੰਦੇ ਆਣ ਕੇ ਬਹਿ ਜਾਣਾ ਵਾ। ਮੈਂ ਤੇ ਇੰਨਾ ਨੱਕੋਂ ਪੈਰੋਂ ਝੁੱਲ ਗਿਆ ਵਾਂ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਵੇਖੋ ਭਾਜੀ, ਜੋ ਪਰਮਾਤਮਾ ਕਰੇਗਾ ਚੰਗਾ ਹੀ ਕਰੇਗਾ, ਠੀਕ ਆ? ਤੇ ਤੁਸੀਂ ਕੋਈ ਗਲਤ ਸਟੈਪ ਨਾ ਚੁੱਕਿਓ, ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ। ਤੇ ਮੈਂ ਤੇ ਇਹੋ ਤੁਹਾਨੂੰ ਸਲਾਹ ਦਊਂਗਾ ਵੀ ਚੁੱਪ ਕਰਕੇ ਨਾ ਤੁਸੀਂ ਆਪਣੇ ਘਰ ਜਾਓ। ਚਲੋ ਚੱਲਦੇ ਆ ਫਿਰ ਭਾਜੀ।
ਉਹ ਤੇ ਗੱਲ ਹੈਗੀ, ਪਰ ਤੁਸੀਂ ਕਿਤੇ ਪਿੰਦਰ ਦਾ ਕੀਤਾ ਕਿ ਨਹੀਂ ਗਾੜੀ?
ਨਹੀਂ ਭਾਜੀ, ਅਜੇ ਨਹੀਂ ਕੀਤਾ।